ਸੋ ਅੱਜ ਗੱਲ ਕਰਾਂਗੇ ਸਿਕਰੀ ਦੀ। ਜਿਨ੍ਹਾਂ ਨੂੰ ਪ੍ਰੋਬਲਮ ਹੈ ਤਾਂ ਇਹ ਵੀਡੀਓ ਤੁਹਾਡੇ ਲਈ ਹੀ ਹੈ ਕਿ ਤੁਸੀਂ ਕਿਹੜੀ ਹੋਮ ਰੈਮੇਡੀਜ਼ ਨੇ, ਬੜੀ ਆਸਾਨ ਜਿਹੀ ਹੋਮ ਰੈਮੇਡੀਜ਼ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਜਿਸ ਨੂੰ ਅਪਣਾ ਕੇ ਤੁਸੀਂ ਹਮੇਸ਼ਾ ਲਈ ਸਿਕਰੀ ਤੋਂ ਛੁਟਕਾਰਾ ਪਾ ਸਕਦੇ ਹੋ। ਤੇ ਮੈਂ ਇਹ ਗੱਲ ਇਹ ਜੋ ਹੋਮ ਰੈਮੇਡੀਜ਼ ਹੈ ਤਾਂ ਦੱਸਣ ਜਾ ਰਹੀ ਹਾਂ ਕਿਉਂਕਿ ਢੇਰ ਸਾਰੇ ਕਮੈਂਟਸ ਵੀ ਮੈਨੂੰ ਆਏ ਹੋਏ ਸੀ ਕਿ ਸਿਕਰੀ ਨੂੰ ਲੈ ਕੇ ਵੀ ਜ਼ਰੂਰ ਕੋਈ ਘਰੇਲੂ ਨੁਸਖਾ ਦੱਸਿਆ ਜਾਵੇ ਜਿਸ ਦਾ ਕੋਈ ਵੀ ਸਾਈਡ ਇਫੈਕਟ ਵੀ ਨਹੀਂ ਹੈ। ਘਰ ਦੇ ਵਿੱਚ ਜਿਹੜੇ 6-7 ਸਾਲ ਦੇ ਬੱਚੇ ਨੇ, ਉਸ ਤੋਂ ਉੱਪਰ ਬਾਕੀ ਸਾਰੇ ਵੀ ਅਪਲਾਈ ਇਸ ਉੱਪਰ ਕਰ ਸਕਦੇ ਨੇ, ਤਾਂ ਕਿ ਸਿਕਰੀ ਦੀ ਪ੍ਰੋਬਲਮ ਤੋਂ ਛੁਟਕਾਰਾ ਮਿਲ ਸਕੇ, ਕਿਉਂਕਿ ਜਿਨ੍ਹਾਂ ਨੂੰ ਸਿਕਰੀ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਦੇ ਜਿਹੜੀ ਹੇਅਰਸ ਦੀ ਜੜ੍ਹਾਂ ਹੁੰਦੀਆਂ ਨੇ ਉਹ ਵੀ ਜੋ ਹੈ ਕਮਜ਼ੋਰ ਹੋ ਜਾਂਦੀਆਂ, ਜਿਸ ਦੇ ਨਾਲ ਬਾਲ ਝੜਨ ਦੀ ਪ੍ਰੋਬਲਮ ਵੀ ਸ਼ੁਰੂ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗੀ ਜ਼ਰੂਰ ਘਰੇਲੂ ਨੁਸਖੇ ਤਾਂ ਦੱਸਾਂਗੀ, ਪਰ ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਆਪਣੇ ਵਾਲਾਂ ਦੀ ਸਾਂਭ ਸੰਭਾਲ ਦੇ ਵਿੱਚ ਵੀ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ, ਖਾਸ ਤੌਰ ਤੇ ਉਹਨਾਂ ਨੂੰ ਜਿਨ੍ਹਾਂ ਨੂੰ ਸਿਕਰੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਚੱਲ ਰਹੀ ਹੈ। ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਵੀ ਜ਼ਰੂਰ ਜਾਣ ਲਓ ਕਿ ਸਾਨੂੰ ਸਿਰ ਦੇ ਵਿੱਚ ਵਾਲਾਂ ਦੀ ਰੂਟਸ ਦੇ ਵਿੱਚ ਔਰ ਪੂਰੀ ਹੇਅਰ ਲੈਂਥ ਦੇ ਉੱਪਰ ਵੀ ਤੇਲ ਲਗਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਪਰ ਨਾਲ ਦੇ ਨਾਲ ਹੇਅਰ ਵਾਸ਼ ਸਹੀ ਢੰਗ ਨਾਲ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਹਫਤੇ ਵਿੱਚ ਇੱਕ ਦੋ ਵਾਰੀ ਤੁਸੀਂ ਚੰਗੀ ਤਰ੍ਹਾਂ ਸਿਰ ਦੇ ਵਿੱਚ ਤੇਲ ਲਗਾਓ, ਭਾਵੇਂ 1 ਘੰਟਾ ਲਗਾ ਕੇ ਰੱਖੋ, ਉਸ ਤੋਂ ਬਾਅਦ ਤੁਸੀਂ ਆਪਣਾ ਹੇਅਰ ਵਾਸ਼ ਕਰ ਲਓ। ਔਰ ਜਿਹੜਾ ਅਗਰ ਹੇਅਰ ਵਾਸ਼ ਦੀ ਗੱਲ ਕਰਦੇ ਹਾਂ ਤਾਂ ਉਹ ਵੀ ਹਫਤੇ ਵਿੱਚ 2 ਜਾਂ 3 ਵਾਰ ਹੀ ਕਰਨਾ ਚਾਹੀਦਾ ਹੈ। ਕਈ ਸੋਚਦੇ ਕਿ ਅਸੀਂ ਡੇਲੀ ਹੀ ਹੇਅਰ ਵਾਸ਼ ਕਰੀਏ, ਅਜਿਹਾ ਵੀ ਨਹੀਂ ਕਰਨਾ, ਜਿਸ ਦੇ ਨਾਲ ਤੁਹਾਡੇ ਜਿਹੜਾ ਸਕੈਲਪ ਹੈ ਉਸ ਦੇ ਵਿੱਚ ਜਿਹੜਾ ਨੈਚੁਰਲ ਆਇਲ ਹੁੰਦਾ ਸਾਡਾ, ਉਹ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਹੜਾ ਸਕੈਲਪ ਹੈ ਉਹ ਬਹੁਤ ਡਰਾਈ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਉਸ ਦੇ ਨਾਲ ਵੀ ਸਿਕਰੀ ਦੀ ਪ੍ਰੋਬਲਮ ਹੋ ਜਾਂਦੀ ਹੈ, hairfall ਦੀ ਪ੍ਰੋਬਲਮ ਵੀ ਹੋਣੀ ਸ਼ੁਰੂ ਹੋ ਜਾਂਦੀ ਹੈ, ਬਾਲ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਨੇ। ਨੈਕਸਟ ਆਪਾਂ ਗੱਲ ਕਰੀਏ ਕੰਡੀਸ਼ਨਰ। ਕੰਡੀਸ਼ਨਰ ਬਹੁਤ ਜ਼ਿਆਦਾ ਯੂਜ਼ ਨਹੀਂ ਕਰਨਾ ਚਾਹੀਦਾ ਔਰ ਕੰਡੀਸ਼ਨਰ ਨੂੰ ਯੂਜ਼ ਕਰਨ ਦਾ ਸਹੀ ਤਰੀਕਾ ਹੁੰਦਾ ਹੈ ਕਿ ਉਹਨਾਂ ਨੂੰ ਤੁਸੀਂ ਸਿਰਫ ਹੇਅਰ ਲੈਂਥ ਦੇ ਉੱਪਰ ਲਗਾਉਣਾ ਹੈ। ਸਕੈਲਪ ਦੇ ਵਿੱਚ ਕਦੀ ਵੀ ਕੰਡੀਸ਼ਨਰ ਨਹੀਂ ਲਗਾਉਣਾ ਚਾਹੀਦਾ। ਰੂਟਸ ਦੇ ਵਿੱਚ ਜੋ ਹੈ ਕੰਡੀਸ਼ਨਰ ਦੇ ਨਾਲ ਮਸਾਜ ਨਹੀਂ ਕਰਨੀ ਹੈ। ਸਿਰਫ ਆਪਣੇ ਸਿਰ ਜਦੋਂ ਤੁਸੀਂ ਚੰਗੀ ਤਰ੍ਹਾਂ ਸ਼ੈਂਪੂ ਕਰਕੇ ਧੋ ਲੈਂਦੇ ਹੋ ਤੇ ਜਿਹੜੀ ਤੁਹਾਡੀ ਹੇਅਰ ਲੈਂਥ ਹੈ ਉਸ ਦੇ ਉੱਪਰ ਹੀ ਕੰਡੀਸ਼ਨਰ ਅਪਲਾਈ ਕਰਨਾ ਹੈ, ਕਿਉਂਕਿ ਜਦੋਂ ਤੁਸੀਂ ਸਕੈਲਪ ਦੇ ਵਿੱਚ ਲਗਾ ਲੈਂਦੇ ਹੋ, ਜੜ੍ਹਾਂ ਦੇ ਵਿੱਚ ਅਗਰ ਕੰਡੀਸ਼ਨਰ ਲੱਗ ਜਾਂਦਾ ਹੈ ਤਾਂ ਉਹ ਤੁਹਾਡੀ ਰੂਟਸ ਨੂੰ ਕਮਜ਼ੋਰ ਕਰਨਾ ਸ਼ੁਰੂ ਕਰ ਦਿੰਦਾ ਹੈ, ਤਾਂ ਉਸ ਦੇ ਨਾਲ ਸਿਕਰੀ ਜਾਂ hairfall ਵਰਗੀ ਪ੍ਰੋਬਲਮ ਸ਼ੁਰੂ ਹੋਣੀਆਂ ਸ਼ੁਰੂ ਹੋ ਜਾਂਦੀ ਹੈ। ਅੱਗੋਂ ਆਪਾਂ ਗੱਲ ਕਰੀਏ ਕਿ ਜਿਨ੍ਹਾਂ ਨੂੰ ਸਿਕਰੀ ਦੀ ਪ੍ਰੋਬਲਮ ਹੈ, ਉਹਨਾਂ ਨੂੰ ਹੋਰ ਇੱਕ ਬਹੁਤ ਖਾਸ ਚੀਜ਼ ਦਾ ਧਿਆਨ ਇਹ ਰੱਖਣਾ ਚਾਹੀਦਾ ਹੈ ਕਿ ਜਿਸ ਪਿੱਲੋ ਤੋਂ ਤੁਸੀਂ ਸੌਂਦੇ ਹੋ, ਸਰਹਾਣੇ ਤੇ ਜਿਸ ਤੇ ਸੌਂਦੇ ਹੋ, ਉਸਦਾ ਜਿਹੜਾ ਕਵਰ ਹੈ ਉਸ ਨੂੰ ਵੀ ਤੁਸੀਂ ਨੀਟ ਐਂਡ ਕਲੀਨ ਜ਼ਰੂਰ ਰੱਖਣਾ ਹੈ, ਤਾਂ ਕਿ ਜਦੋਂ ਤੁਸੀਂ ਇਹ ਹੋਮ ਰੈਮੇਡੀਜ਼ ਅਪਣਾਓਗੇ ਉਹ ਸਿਰ ਦੇ ਵਿੱਚ ਤਾਂ ਫਰਕ ਪੈਣਾ ਸ਼ੁਰੂ ਹੋ ਜਾਏਗਾ, ਪਰ ਜੇਕਰ ਤੁਹਾਡਾ ਪਿੱਲੋ ਕਵਰ ਸਾਫ਼ ਹੀ ਨਹੀਂ ਹੈ, ਆਲਰੇਡੀ ਪਹਿਲਾਂ ਉਸ ਦੇ ਉੱਪਰ ਤੁਹਾਡੀ ਸਿਕਰੀ ਜਾਂ dandruff ਲੱਗੀ ਹੋਈ ਹੈ, ਤਾਂ ਉੱਥੋਂ ਫਿਰ ਤੋਂ ਇਨਫੈਕਸ਼ਨ ਹੋ ਸਕਦੀ ਹੈ। ਸੋ ਪਿੱਲੋ ਕਵਰ ਦੇ ਨਾਲ ਨਾਲ ਜੋ ਵੀ ਚੀਜ਼ਾਂ ਤੁਸੀਂ ਸਿਰ ਦੇ ਨਾਲ ਜੁੜੀਆਂ ਯੂਜ਼ ਕਰਦੇ ਹੋ, ਜਿਵੇਂ ਕਿ ਕੰਘੀ ਹੈ, ਹੇਅਰ ਬ੍ਰਸ਼ ਹੈ, ਤੁਹਾਡਾ ਰਬੜ ਬੈਂਡ ਹੈ, ਇਸ ਤਰ੍ਹਾਂ ਦੀ ਕੋਈ ਵੀ ਚੀਜ਼ਾਂ ਤੁਸੀਂ ਯੂਜ਼ ਕਰ ਰਹੇ ਹੋ ਆਪਣੀ ਡੇਲੀ ਰੂਟੀਨ ਦੇ ਵਿੱਚ, ਉਹਨਾਂ ਨੂੰ ਵੀ ਨੀਟ ਐਂਡ ਕਲੀਨ ਰੱਖਣਾ, ਸਾਫ਼ ਸੁਥਰਾ ਰੱਖਣਾ, ਉਹਨਾਂ ਦੀ ਵੀ ਹਾਈਜੀਨ ਮੇਨਟੇਨ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਕਿ ਹੋਮ ਰੈਮੇਡੀਜ਼ ਦੇ ਨਾਲ ਜਿਹੜਾ ਤੁਹਾਨੂੰ ਫਰਕ ਪਏਗਾ ਤਾਂ ਇਹਨਾਂ ਚੀਜ਼ਾਂ ਤੋਂ ਦੁਬਾਰਾ ਜੋ ਹੈ ਇਨਫੈਕਸ਼ਨ ਨਾ ਹੋਵੇ ਔਰ ਦੁਬਾਰਾ ਜੋ ਹੈ ਸਿਕਰੀ ਦੇ ਕੀਟਾਣੂ ਆਪਾਂ ਕਹਿ ਲਈਏ ਜਾਂ ਸੈਲਸ ਜੋ ਹੈ, ਉਹਦੇ ਨਾਲ ਤੁਹਾਡੀ ਸਿਕਰੀ ਦੁਬਾਰਾ ਨਾ ਬਣ ਜਾਏ। ਅੱਗੋਂ ਆਪਾਂ ਗੱਲ ਕਰੀਏ, ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਇੱਕ ਪਹਿਲਾਂ ਬੜਾ ਇੱਕ ਆਸਾਨ ਜਿਹਾ ਤਰੀਕਾ ਜਿਹਦੀ ਸਿਕਰੀ ਬਹੁਤ ਜ਼ਿਆਦਾ ਝੜ ਰਹੀ ਹੈ ਤੁਹਾਡੀ, ਬਹੁਤ ਤੁਸੀਂ ਕੁਝ ਕਰਕੇ ਦੇਖ ਰਹੇ ਹੋ, dandruff ਵਾਲੇ ਸ਼ੈਂਪੂ ਵੀ ਖਾਸ ਇਸਤੇਮਾਲ ਕਰਕੇ ਦੇਖ ਰਹੇ ਹੋ, ਫਰਕ ਨਹੀਂ ਪੈ ਰਿਹਾ, ਤਾਂ ਇੱਕ ਬਹੁਤ ਹੀ ਆਸਾਨ ਜਿਹਾ ਤਰੀਕਾ ਹੈ, ਸਮਝ ਲਓ ਇਸ ਨੂੰ। ਇੱਕ ਚਮਚ ਤੁਸੀਂ ਲੈਣਾ ਜੀ ਐਪਲ ਸਾਈਡਰ ਵਿਨੀਗਰ, ਯਾਨੀ ਕਿ ਸੇਬ ਦਾ ਸਿਰਕਾ। ਇੱਕ ਚਮਚ ਸੇਬ ਦਾ ਸਿਰਕਾ ਲੈ ਕੇ ਇੱਕ ਕਟੋਰੀ ਪਾਣੀ ਦੇ ਵਿੱਚ ਤੁਸੀਂ ਇਸ ਨੂੰ ਮਿਕਸ ਕਰ ਲੈਣਾ ਹੈ ਔਰ ਮਿਕਸ ਕਰਨ ਤੋਂ ਬਾਅਦ ਕਾਟਨ ਦੇ ਨਾਲ ਤੁਸੀਂ ਇਸ ਨੂੰ ਰੂਟਸ ਦੇ ਵਿੱਚ ਲਗਾ ਲੈਣਾ ਹੈ। ਰੂਟਸ ਦੇ ਵਿੱਚ ਤੁਸੀਂ ਜਦੋਂ ਇਹਨੂੰ ਅੱਛੀ ਤਰ੍ਹਾਂ ਨਾਲ ਲਗਾ ਲੋਗੇ ਔਰ ਉਸ ਤੋਂ ਬਾਅਦ ਤੁਸੀਂ ਥੋੜਾ ਚਿਰ ਇਸ ਨੂੰ ਰੱਖ ਕੇ ਆਪਣਾ ਹੇਅਰ ਵਾਸ਼ ਕਰ ਲੈਣਾ ਹੈ ਅੱਛੀ ਤਰ੍ਹਾਂ ਦੇ ਨਾਲ, ਤਾਂ ਤੁਸੀਂ ਦੇਖੋਗੇ ਜਦੋਂ ਤੁਸੀਂ ਇਸ ਨੂੰ ਅਪਲਾਈ ਕਰਦੇ ਜਾਓਗੇ, 2-3 ਦਿਨ ਬਾਅਦ ਅਗਰ ਅਪਲਾਈ ਕਰੋਗੇ ਤਾਂ ਤੁਹਾਡੀ ਜਿਹੜੀ ਸਿਕਰੀ ਹੈ, dandruff ਹੈ, ਇਹ ਠੀਕ ਹੋਣੀ ਸ਼ੁਰੂ ਹੋ ਜਾਏਗੀ। ਨੈਕਸਟ ਬਹੁਤ ਅੱਛੀ ਰੈਮੇਡੀ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਇਹ ਸਿਕਰੀ ਦੀ ਪ੍ਰੋਬਲਮ ਲਈ ਵੀ ਬਹੁਤ ਜ਼ਿਆਦਾ ਤੁਹਾਨੂੰ ਇਫੈਕਟ ਕਰਨ ਵਾਲੀ ਹੈ, ਤੁਹਾਨੂੰ ਉਸਦੇ ਚੰਗੇ ਰਿਜ਼ਲਟ ਮਿਲਣਗੇ। ਨਾਲ ਦੀ ਨਾਲ ਤੁਹਾਡੇ ਜਿਹੜੇ ਹੇਅਰਸ ਦੀ ਰੂਟਸ ਨੇ, ਸਾਡੇ ਵਾਲਾਂ ਦੀ ਜਿਹੜੀ ਜੜ੍ਹਾਂ ਨੇ, ਉਹਨਾਂ ਨੂੰ ਵੀ ਸਟਰੋਂਗ ਬਣਾਏਗੀ, ਕਿਉਂਕਿ ਇਸ ਦੇ ਵਿੱਚ ਬਹੁਤ ਆਪਾਂ ਖਾਸ ਚੀਜ਼ਾਂ ਪਾਉਣ ਵਾਲੇ ਆ। ਤਾਂ ਨੋਟ ਕਰ ਲਓ ਜੀ, ਉਸ ਦੇ ਲਈ ਤੁਹਾਨੂੰ ਕੀ ਕੁਝ ਚਾਹੀਦਾ ਹੈ। ਉਸ ਦੇ ਲਈ ਤੁਹਾਨੂੰ ਚਾਹੀਦਾ ਹੈ ਪਹਿਲਾਂ ਕੋਕੋਨਟ ਮਿਲਕ। ਜੀ ਹਾਂ, ਕੋਕੋਨਟ ਮਿਲਕ ਵੈਸੇ ਤਾਂ ਬਾਜ਼ਾਰ ਵਿੱਚ ਆਸਾਨੀ ਨਾਲ ਵੀ ਮਿਲ ਜਾਂਦਾ ਹੈ, ਪਰ ਤੁਸੀਂ ਇਸ ਨੂੰ ਘਰ ਵਿੱਚ ਵੀ ਤਿਆਰ ਕਰ ਸਕਦੇ ਹੋ। ਕਿਵੇਂ, ਤਾਂ ਉਹ ਵੀ ਸਮਝ ਲਓ। ਉਸ ਦੇ ਲਈ ਤੁਸੀਂ ਲੈ ਕੇ ਆਣਾ ਜੀ ਨਾਰੀਅਲ ਦਾ ਬੁਰਾਦਾ। ਬੜੀ ਆਸਾਨੀ ਨਾਲ ਨਾਰੀਅਲ ਦਾ ਬੁਰਾਦਾ ਤਾਂ ਮਿਲ ਜਾਂਦਾ ਹੈ। ਇਸ ਨੂੰ ਤੁਸੀਂ ਇੱਕ ਕਟੋਰੀ ਦੇ ਵਿੱਚ ਪਾਣੀ 'ਚ ਭਿਉਂ ਕੇ ਰੱਖ ਦੇਣਾ ਹੈ। ਭਿਉਣ ਤੋਂ ਬਾਅਦ ਇਸ ਨੂੰ ਤੁਸੀਂ ਜਿਹੜਾ ਆਪਣਾ ਬਲੈਂਡਰ ਹੁੰਦਾ ਹੈ, ਉਸ ਵਿੱਚ ਚੰਗੀ ਤਰ੍ਹਾਂ ਦੇ ਨਾਲ ਬਲੈਂਡ ਕਰਕੇ ਜਿਹੜਾ ਇਹ ਪਾਣੀ ਹੈ ਛਾਣ ਕੇ, ਪੁਣ ਕੇ ਉਹਨੂੰ ਕੱਢ ਲੈਣਾ ਹੈ। ਜਿਹੜਾ ਇਹ ਦੇਖੋ ਵਾਈਟ ਕਲਰ ਦਾ ਪਾਣੀ ਬਣਿਆ, ਇਹ ਹੈ ਕੋਕੋਨਟ ਮਿਲਕ। ਸੋ ਤੁਸੀਂ ਜਿਹੜੀ ਆਪਾਂ ਰੈਮੇਡੀ ਬਣਾਉਣ ਜਾ ਰਹੇ ਹਾਂ ਸਿਕਰੀ ਤੋਂ ਛੁਟਕਾਰੇ ਦੇ ਲਈ, ਤਾਂ ਇਸ ਦੇ ਲਈ ਤੁਸੀਂ 2 ਟੇਬਲ ਸਪੂਨ ਪਾਣੇ ਹੈ ਇਹ ਕੋਕੋਨਟ ਮਿਲਕ ਜਿਹੜਾ ਤਿਆਰ ਕੀਤਾ ਹੈ, ਚਾਹੇ ਕਿ ਤੁਸੀਂ ਬਾਜ਼ਾਰ ਤੋਂ ਲੈ ਕੇ ਆਏ ਹੋ। ਇਸ ਦੇ ਵਿੱਚ ਤੁਸੀਂ 1 ਟੀਸਪੂਨ ਐਡ ਕਰਨਾ ਹੈ ਕਲੌਂਜੀ ਦਾ ਤੇਲ। ਕਲੌਂਜੀ ਦਾ ਤੇਲ ਹੇਅਰਸ ਦੇ ਲਈ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੈ। ਕਈ ਆਯੁਰਵੈਦਿਕ ਇਲਾਜ ਦੇ ਵਿੱਚ, ਖਾਸ ਤੌਰ ਤੇ ਆਪਾਂ ਜਦੋਂ ਹੇਅਰਸ ਦੀ ਗੱਲ ਕਰਦੇ ਹਾਂ, ਉਸ ਦੇ ਵਿੱਚ ਕਲੌਂਜੀ ਦੇ ਤੇਲ ਦਾ ਇਸਤੇਮਾਲ ਕੀਤਾ ਜਾਂਦਾ ਹੈ, ਜਿਸ ਦੇ ਨਾਲ ਤੁਹਾਡੀ ਹੇਅਰ ਗਰੋਥ ਵੱਧਦੀ ਹੈ, ਤੁਹਾਡੀ ਹੇਅਰਸ ਦੀ ਜੜ੍ਹਾਂ ਮਜ਼ਬੂਤ ਹੁੰਦੀਆਂ ਔਰ ਸਿਕਰੀ ਦੀ ਪ੍ਰੋਬਲਮ ਤੇ ਵੀ ਬਹੁਤ ਅੱਛਾ ਇਸਨੇ ਤੁਹਾਨੂੰ ਰਿਜ਼ਲਟ ਦਿਖਾਣਾ ਹੈ। ਸੋ 1 ਟੀਸਪੂਨ ਤੁਸੀਂ ਕਲੌਂਜੀ ਦਾ ਤੇਲ ਐਡ ਕਰ ਦੇਣਾ ਹੈ, 1 ਟੀਸਪੂਨ ਇਸ ਦੇ ਵਿੱਚ ਤੁਸੀਂ ਐਲੋਵੇਰਾ ਜੈਲ ਐਡ ਕਰਨੀ ਹੈ ਔਰ 1 ਟੀਸਪੂਨ ਤੁਸੀਂ ਇਸ ਦੇ ਵਿੱਚ ਪਾਣਾ ਹੈ ਲੈਮਨ ਜੂਸ, ਯਾਨੀ ਕਿ ਨਿੰਬੂ ਦਾ ਰਸ। ਤਾਜ਼ਾ ਨਿੰਬੂ ਜੋ ਹੈ ਆਪਣੇ ਘਰ ਪਏ ਹੁੰਦੇ ਨੇ, ਨਿਚੋੜ ਕੇ ਇੱਕ ਚਮਚ, 1 ਟੀਸਪੂਨ ਜੋ ਹੈ ਨਿੰਬੂ ਦਾ ਰਸ ਤੁਸੀਂ ਇਹ ਪਾਣਾ ਹੈ। ਔਰ ਇਹਨਾਂ ਸਭ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲੈਣਾ ਹੈ, ਆਪਣੀ ਸਕੈਲਪ ਦੇ ਵਿੱਚ ਅੱਛੀ ਤਰ੍ਹਾਂ ਰੂਟਸ ਦੇ ਵਿੱਚ ਲਗਾਉਣਾ ਹੈ। ਜਿੰਨਾ ਬਚੇਗਾ ਤੁਸੀਂ ਹੇਅਰ ਲੈਂਥ ਦੇ ਉੱਪਰ ਵੀ ਇਸ ਨੂੰ ਲਗਾ ਸਕਦੇ ਹੋ। 45 ਮਿੰਟ ਜਾਂ 1 ਘੰਟਾ ਤੁਸੀਂ ਇਸ ਨੂੰ ਆਪਣੇ ਹੇਅਰਸ ਦੇ ਵਿੱਚ ਲਗਾ ਕੇ ਰੱਖਣਾ ਹੈ ਤਾਂ ਕਿ ਚੀਜ਼ਾਂ ਅੱਛੀ ਤਰ੍ਹਾਂ ਨਾਲ ਅਸਰ ਕਰ ਲੈਣ ਔਰ ਉਸ ਤੋਂ ਬਾਅਦ ਤੁਸੀਂ ਜਿਹੜਾ ਤੁਹਾਡਾ ਸ਼ੈਂਪੂ ਹੈ ਉਸ ਦੇ ਨਾਲ ਤੁਸੀਂ ਆਪਣਾ ਹੇਅਰ ਵਾਸ਼ ਕਰ ਲੈਣਾ ਹੈ। ਪਰ ਧਿਆਨ ਕੀ ਰੱਖਣਾ ਹੈ? ਧਿਆਨ ਤੁਸੀਂ ਇਹ ਰੱਖਣਾ ਹੈ ਕਿ ਹੇਅਰ ਵਾਸ਼ ਕਰਨ ਤੋਂ ਬਾਅਦ ਇੱਕਦਮ ਕੰਘੀ ਨਹੀਂ ਕਰਨਾ ਸ਼ੁਰੂ ਕਰ ਦੇਣਾ ਹੈ। ਥੋੜੇ ਜਿਹੇ ਬਾਲ ਸੁੱਕ ਜਾਣਗੇ, ਉਸ ਤੋਂ ਬਾਅਦ ਥੋੜਾ ਡਰਾਈ ਹੋਣ ਲੱਗਣਗੇ ਜਿਵੇਂ, ਉਦੋਂ ਤੁਸੀਂ ਆਪਣੇ ਹੇਅਰਸ ਦੇ ਵਿੱਚ ਕੌਮ ਕਰਨਾ ਹੈ ਜਾਂ ਕੰਘੀ ਕਰਨੀ ਹੈ, ਠੀਕ ਹੈ, ਤਾਂ ਕਿ ਜਿਹੜੇ ਰੂਟਸ ਦਾ ਜਿਹੜਾ ਟਰੀਟਮੈਂਟ ਹੋ ਰਿਹਾ ਹੈ ਉਸ ਦੇ ਉੱਪਰ ਤੁਸੀਂ ਇੱਕਦਮ ਜਦੋਂ ਆਪਾਂ ਕੌਮ ਕਰਦੇ ਹਾਂ, ਵਾਲ ਜਿਹੜੇ ਵੀਕ ਹੋਏ ਹੁੰਦੇ ਨੇ, ਉਹ ਫਿਰ ਜਲਦੀ ਜਦੋਂ ਗਿੱਲੇ ਹੁੰਦੇ ਨੇ ਤਾਂ ਟੁੱਟਣੇ ਸ਼ੁਰੂ ਹੋ ਜਾਂਦੇ ਨੇ। ਸੋ ਇੱਥੇ ਹਮੇਸ਼ਾ ਹੀ ਧਿਆਨ ਰੱਖਣਾ ਹੈ, ਇਹ ਨਹੀਂ ਕਿ ਜਦੋਂ ਆਪਾਂ ਹੋਮ ਰੈਮੇਡੀ ਇਹ ਕਰ ਰਹੇ ਹਾਂ, ਅਦਰਵਾਈਜ਼ ਵੀ ਜਦ ਵੀ ਤੁਸੀਂ ਆਪਣਾ ਹੇਅਰ ਵਾਸ਼ ਕਰਦੇ ਹੋ ਤਾਂ ਤੁਸੀਂ ਹੈਡ ਵਾਸ਼ ਤੋਂ ਬਾਅਦ ਇੱਕਦਮ ਕੌਮ ਨਹੀਂ ਕਰਨੀ ਹੈ। ਜਿਹੜੀ ਰੂਟਸ ਹੈ ਕਮਜ਼ੋਰ ਹੋਈਆਂ ਹੁੰਦੀਆਂ ਨੇ ਤੇ ਜਦੋਂ ਤੁਸੀਂ ਤੇਜ਼-ਤੇਜ਼ ਕੌਮ ਕਰਦੇ ਹੋ ਤਾਂ ਉਹ ਰੂਟਸ ਕਮਜ਼ੋਰ ਹੋ ਕੇ ਵਾਲ ਟੁੱਟਣੇ ਸ਼ੁਰੂ ਹੋ ਜਾਂਦੇ ਨੇ। ਸੋ ਇਹ ਜਿਹੜੀ ਹੋਮ ਰੈਮੇਡੀ ਮੈਂ ਦੱਸੀ ਹੈ, ਤੁਸੀਂ ਹਫਤੇ ਵਿੱਚ 2 ਜਾਂ 3 ਵਾਰੀ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਚੰਗੇ ਔਰ ਫਾਸਟ ਰਿਜ਼ਲਟ ਜ਼ਰੂਰ ਮਿਲ ਸਕਣ। ਜਿਵੇਂ ਕਿ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਇਹ ਹੋਮ ਰੈਮੇਡੀ ਹੈ ਜਿਹੜੀ 6 ਸਾਲ ਦੇ ਬੱਚੇ ਤੋਂ ਲੈ ਕੇ ਵੱਡੇ ਸਾਰੇ ਹੀ ਅਪਣਾ ਸਕਦੇ ਨੇ। 6 ਸਾਲ ਦੇ ਬੱਚਿਆਂ ਦੀ ਜਾਂ ਛੋਟੇ 8-10 ਸਾਲ ਦੇ ਬੱਚਿਆਂ ਤੱਕ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਤੁਸੀਂ ਨਿੰਬੂ ਦਾ ਰਸ ਨਾ ਪਾਓ, ਕਿਉਂਕਿ ਛੋਟੇ ਬੱਚਿਆਂ ਦੀ ਸਕਿਨ ਥੋੜੀ ਜ਼ਿਆਦਾ ਸੌਫਟ ਹੁੰਦੀ ਹੈ, ਸੈਂਸਿਟਿਵ ਹੁੰਦੀ ਹੈ। ਹੋ ਸਕਦਾ ਹੈ ਕਿ ਨਿੰਬੂ ਦਾ ਰਸ ਪਾਉਣ ਨਾਲ ਉਹਨਾਂ ਨੂੰ ਥੋੜੀ ਜਿਹੀ ਇਰੀਟੇਸ਼ਨ ਫੀਲ ਹੋਵੇ। ਸੋ ਛੋਟੇ ਬੱਚਿਆਂ ਲਈ ਜਦ ਅਗਰ ਤੁਸੀਂ ਹੋਮ ਰੈਮੇਡੀ ਇਹ ਤਿਆਰ ਕਰਨੀ ਹੈ ਸਿਕਰੀ ਦੇ ਲਈ, ਤਾਂ ਇਸ ਦੇ ਵਿੱਚ ਨਿੰਬੂ ਦਾ ਰਸ ਨਾ ਪਾ ਕੇ ਨਾਰੀਅਲ ਦਾ ਜਿਹੜਾ ਦੁੱਧ ਹੈ, ਕੋਕੋਨਟ ਮਿਲਕ ਆਪਾਂ ਲਿਆ, ਉਹ ਪਾ ਸਕਦੇ ਹੋ, ਐਲੋਵੇਰਾ ਜੈਲ ਤੁਸੀਂ ਇਸ ਦੇ ਵਿੱਚ ਪਾ ਸਕਦੇ ਹੋ, ਕਲੌਂਜੀ ਦਾ ਤੇਲ ਵੀ ਪਾ ਸਕਦੇ ਹੋ। ਸੋ ਇਹ ਹੋਮ ਰੈਮੇਡੀ ਜ਼ਰੂਰ ਇਸਤੇਮਾਲ ਕਰਨ ਉਹ ਸਾਰੇ ਜਿਨ੍ਹਾਂ ਨੂੰ ਸਿਕਰੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। I hope ਤੁਸੀਂ ਟਰਾਈ ਕਰੋਗੇ ਔਰ ਜੋ ਰਿਜ਼ਲਟਸ ਤੁਹਾਨੂੰ ਆਣਗੇ, ਕਮੈਂਟ ਕਰਕੇ ਜ਼ਰੂਰ ਸਾਡੇ ਨਾਲ ਸਾਂਝੇ ਵੀ ਕਰਨਾ, ਤਾਂ ਕਿ ਹੋਰਾਂ ਨੂੰ ਵੀ ਪਤਾ ਚੱਲ ਸਕੇ ਤੇ ਹੋਰ ਵੀ ਬਾਕੀ ਜਿਨ੍ਹਾਂ ਨੂੰ ਸਿਕਰੀ ਦੀ ਪ੍ਰੋਬਲਮ ਹੈ, ਇਹ ਹੋਮ ਰੈਮੇਡੀਜ਼ ਅਪਣਾ ਕੇ ਸਿਕਰੀ ਦੀ ਪ੍ਰੋਬਲਮ ਤੋਂ ਛੁਟਕਾਰਾ ਉਹ ਜ਼ਰੂਰ ਪਾ ਸਕਣ। ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਹੁਣ ਤੱਕ ਅਗਰ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।